ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬ ਵਾਸੀਆਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ ਬੇਨਤੀ ਹੈ ਕਿ ਕੁਛ ਗੱਲਾਂ ਸਾਂਝੀਆਂ ਕਰਨੀਆਂ ਆਪ ਜੀ ਦੇ ਨਾਲ, ਔਰ ਹੈ ਵੀ ਬਹੁਤ ਜ਼ਰੂਰੀ। ਨਾਲ ਹੀ ਬੇਨਤੀ ਮੈਂ ਕਰਦਾ ਕਿ ਇਹ ਜਿਹੜਾ ਮੇਰਾ ਚੈਨਲ ਆ, ਇਹਨੂੰ ਸਬਸਕ੍ਰਾਈਬਰ ਵੀ ਕਰ ਦਿਓ ਤੇ ਸ਼ੇਅਰ ਵੀ ਕਰਿਓ। ਅੱਜ ਅੰਮ੍ਰਿਤਸਰ ਦੇ ਜਿਹੜੇ ਸਾਰਾਗੜ੍ਹੀ ਤੇ ਮੋਰਚਾ ਲੱਗਾ, ਮੈਂ ਪਿੱਛੇ ਜਿਹੇ ਵੀ ਇੱਕ ਪੋਸਟ ਪਾਈ ਸੀ ਕਿ ਸਾਰੇ ਜਣੇ ਇਕੱਠੇ ਹੋਣ ਤਾਂ ਮਸਲੇ ਹੱਲ ਹੋਣੇ ਆ। ਹੁਣ ਅਮ- ਅ ਜਿਹੜਾ ਅੰਮ੍ਰਿਤਪਾਲ ਹੈ, ਇਹਦੀ ਐਨ ਐਸ ਏ ਇੱਕ ਸਾਲ ਦੇ ਲਈ ਸਰਕਾਰ ਨੇ ਫਿਰ ਅਗਾਂਹ ਵਧਾ ਦਿੱਤੀ ਹੈ। ਔਰ ਮੈਂ ਸਮੁੱਚੀ ਜਥੇਬੰਦੀਆਂ ਨੂੰ ਔਰ ਜਿਹੜੇ ਉੱਚੀ ਉੱਚੀ ਬਾਹਾਂ ਕਰਕੇ ਅਕਾਲੀ ਦਲ ਨੂੰ ਭੰਡਦੇ ਨੇ, ਬਾਦਲ ਸਾਹਿਬ ਨੂੰ ਭੰਡਦੇ ਅ, ਭੰਡਦੇ ਨੇ, ਇੱਕ ਮੋਹਕਮ ਸਿੰਘ ਦਾ ਬਿਆਨ ਆਇਆ ਸੀ ਕਿ ਜੇ ਅਕਾਲੀ ਦਲ ਭਾਜਪਾ ਦੇ ਨਾਲ ਗੱਠਜੋੜ ਕਰਦਾ ਤੇ ਪਹਿਲੋਂ ਕਿਸਾਨਾਂ ਦੀ ਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰੇ। ਔਰ ਮੈਂ ਇੱਕ ਬੇਨਤੀ ਕਰ ਦੇਣਾ ਚਾਹੁੰਦਾ ਕਿ ਜਿਹੜੇ ਲੋਕ ਇਸ ਚੀਜ਼ ਦੀ ਮੰਗ ਰੱਖਦੇ ਔਰ ਕਈ ਤੇ ਇੱਥੇ ਤੱਕ ਕਹਿੰਦੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਦਬਾਅ ਬਣਾ ਦਿਓ, ਉਹ ਭਾਈ ਉਹ ਕਿਉਂ, ਕਾਹਦੇ ਵਾਸਤੇ? ਉਹ ਇਹ ਕੰਮ ਕਰਨ ਸਾਰੇ ਜਣੇ ਸਲਾਹ ਕਰਕੇ ਕਿ ਜਿੰਨੇ ਵੀ ਜਥੇਬੰਦੀਆਂ, ਜਿੰਨੀਆਂ ਪਾਰਟੀਆਂ, ਸਾਰੀਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਕਬੂਲ ਕਰ ਲੈਣ। ਔਰ ਉਹ ਇਸ ਲਈ ਕਿ ਮੈਂ ਵੀ ਜੋਧਪੁਰ ਜੇਲ੍ਹ ਕੱਟੀ ਔਰ ਮੇਰੇ ਨਾਲ ਜਿੰਨੇ ਜੋਧਪੁਰ ਦੇ ਜੇਲ੍ਹ ਦੇ ਵਿੱਚ ਕੈਦੀ ਸੀ, ਜਿਹੜੇ ਹਰਿਮੰਦਰ ਸਾਹਿਬ ਤੋਂ ਫੜੇ ਗਏ ਸੀ, ਇਹ ਉਹ ਸੀ ਤਿੰਨ ਸੌ ਛਿਹੱਤਰ ਬੰਦੇ, ਔਰ ਤਿੰਨ ਸੌ ਛਿਹੱਤਰ ਬੰਦਿਆਂ ਦੇ ਉੱਤੇ ਹੀ ਐਨ ਐਸ ਏ ਲੱਗੀ ਸੀ। ਔਰ ਸਾਰਿਆਂ ਦੀ ਐਨ ਐਸ ਏ ਦੇ ਕੇਸ ਲੜੇ ਸ਼੍ਰੋਮਣੀ ਕਮੇਟੀ ਨੇ, ਅਕਾਲੀ ਦਲ ਬਾਦਲ ਨੇ, ਔਰ ਰਿਹਾਅ ਵੀ ਕਰਾਏ। ਅਸੀਂ ਵੀ ਪੰਜਾਬ ਤੋਂ ਬਾਹਰ ਸੀ। ਮੇਰੀ ਗੱਲ ਸੁੱਟਿਓ ਨਾ, ਮੈਂ ਕਿਸੇ ਨਾਲ ਦਿਲ ਦੁਖਾਉਣ ਦੀ ਜਾਂ ਚੜ੍ਹੋ ਖੱਤੀ 'ਚ ਗੱਲ ਨਹੀਂ ਕਰਦਾ, ਤੁਹਾਨੂੰ ਇੱਕ ਸਲਾਹ ਦੇਣ ਡਿਆ ਵਾਂ ਮੈਂ ਕਿ ਜੇ ਤਿੰਨ ਸੌ ਛਿਹੱਤਰ ਬੰਦਿਆਂ ਦੇ ਕ- ਕੇਸ ਦੀ ਪੈਰਵੀ ਸ਼੍ਰੋਮਣੀ ਅਕਾਲੀ ਦਲ ਕਰ ਸਕਦੀ ਆ, ਕਮੇਟੀ ਕਰ ਸਕਦੀ ਆ, ਉਹਨਾਂ ਦੇ ਐਨ ਐਸ ਏ ਚਲਾ ਕੇ ਉਹਨਾਂ ਨੂੰ ਰਿਹਾਅ ਕਰਵਾ ਸਕਦੀ ਆ, ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਅ ਜਿਹੜੇ ਡਿਬਰੂਗੜ੍ਹ ਦੇ ਵਿੱਚ ਜਿਹੜੇ ਬੰਦ ਨੇ ਸਿੰਘ, ਇਹ ਤੇ ਐਡੀ ਵੱਡੀ ਕੋਈ ਗੱਲ ਨਹੀਂ, ਇਹ ਕਰਵਾ ਦੇਣਗੇ, ਕ- ਕਰਵਾ ਸਕਦੇ ਨੇ ਬਾਦਲ ਸਾਹਿਬ। ਪਰ ਬਾ ਸ਼ਰਤ ਕੀ ਆ ਜਦੋਂ ਵੀ ਅਕਾਲੀ ਦਲ ਇਸ ਟੌਪਿਕ ਤੇ ਕੰਮ ਕਰਦਾ ਤੇ ਬੜੇ ਬੰਦੇ ਵਿੱਚ ਖਲੋ ਜਾਂਦੇ, ਨਹੀਂ ਜੀ, ਕਈ ਤੇ ਇੱਥੇ ਤੱਕ ਕਹਿੰਦੇ ਆ, ਨਹੀਂ ਜੀ, ਇਹ ਇਹ ਤੇ ਬਹੁਤ ਹੀ ਬੰਦੇ ਮਾੜੇ ਇਹਨਾਂ ਤਾਂ ਅਸੀਂ ਪਾਉਣੀ ਨਹੀਂ ਵੋਟ, ਅਸੀਂ ਤੇ ਤੀਜੀ ਧਿਰ ਲਿਆਉਣੀ ਹੈ, ਚੌਥੀ ਲਿਆਉਣੀ। ਮੈਂ ਪਹਿਲੋਂ ਵੀ ਕਿਹਾ ਸੀ ਕਿ ਬਦਲਾਅ ਬਦਲਾਅ ਦੇ ਚੱਕਰ 'ਚ ਤੁਸੀਂ ਬੇੜਾ ਗਰਕ ਕਰਤਾ ਜੇ ਪੰਜਾਬ ਦਾ। ਪਿਛਲੀ ਇੱਕ ਮੈਂ ਵੀਡੀਓ ਪਾਈ ਸੀ, ਮੈਂ ਹੁਣ ਵੀ ਕਹਿਣਾ, ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜੇ ਤੁਸੀਂ ਚਾਹੁੰਦੇ ਹੋ ਸਾਰੇ ਜਿਹੜੇ ਰੌਲਾ ਪਾਉਂਦੇ ਆ, ਬਾਦਲ ਦੀ ਮੁਖਾਲਫਤ ਕਰਦੇ ਹੋ, ਐਡੀ ਤਗੜੀ ਲਿਸਟਾਂ ਵਿੱਚ ਵਡਾਲਾ ਵੀ ਆ, ਹੋਰ ਵੀ ਆ, ਉਹ ਜਿਹੜੇ ਰਾਗੀ ਵੀ ਇੱਕ ਦੋ ਵੀ ਵਿੱਚ ਰੌਲਾ ਪਾਈ ਜਾਂਦੇ ਆ, ਬਾਦਲਾਂ ਨੇ ਇਹ ਨਹੀਂ ਕੀਤਾ ਜੀ, ਇਹ ਪੰਥਕ ਸਰਕਾਰ ਸੀ, ਉਹਨਾਂ ਨੇ ਆਹ ਕਰ ਦਿੱਤਾ ਨੇ ਉਹ ਕਰਤਾ, ਪਤਾ ਨਹੀਂ ਕਈ ਕੁਛ ਕੀ ਕੁਛ ਕਹਿੰਦੇ ਆ। ਐਦਾਂ ਮਸਲੇ ਨਹੀਂ ਜੇ ਹੱਲ ਹੁੰਦੇ। ਕਹਿੰਦੇ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ, ਇਹਦਾ ਮਸਲਾ ਇੱਕੋ ਹੀ ਆ, ਹੱਲ ਵਾ ਕਿ ਆਹ ਜਿਹੜੀ ਇਲੈਕਸ਼ਨ ਆਉਣ ਡਈ ਆ, ਇਹਦੇ ਵਿੱਚ ਅਕਾਲੀ ਦਲ ਦੀ ਸਾਰੇ ਜਣੇ ਸਪੋਰਟ ਕਰਨ, ਅਕਾਲੀ ਦਲ ਫਿਰ ਸੱਤਾ ਦੇ ਵਿੱਚ ਆਵੇ, ਪਾਵਰ ਵਿੱਚ ਆਵੇ, ਇਹਦਾ ਕੋਈ ਵਿਰੋਧ ਨਾ ਕਰੇ। ਤੇ ਫਿਰ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਆ, ਅਕਾਲੀ ਲੀਡਰਸ਼ਿਪ ਨੇ, ਇਹ ਬੰਦੀ ਸਿੰਘਾਂ ਦਾ ਮਸਲਾ ਵੀ ਹੱਲ ਕਰਾਊਗੀ ਤੇ ਕਿਸਾਨੀ ਮੁੱਦਾ ਵੀ ਕਰਾਊਗੀ ਜਦੋਂ ਪਾਵਰ 'ਚ ਹੋਊਗੀ। ਜੇ ਤੇ ਅਸੀਂ ਆਪਣੇ ਆਪਣਿਆਂ ਨੂੰ ਹੀ ਅਗਾਂਹ ਵਧਣ ਹੀ ਨਹੀਂ ਦੇਣਾ, ਲੱਤਾਂ ਖਿੱਚ ਖਿੱਚ ਕੇ ਅਸੀਂ ਕਹਿਣਾ ਨਹੀਂ ਜੀ ਅਸੀਂ ਕਰ ਲਾਂਗੇ, ਅਸੀਂ ਬਣ ਜੀਏ, ਇਹ ਤੇ ਪ੍ਰਮਾਤਮਾ ਦੀ ਦੇਣ ਹੁੰਦੀ ਆ, ਉਹ ਕਿਹਨੂੰ ਵਡਿਆਈ ਦਿੰਦਾ। ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਤੇ ਜਿੱਥੇ ਤੱਕ ਸਿਮਰਨਜੀਤ ਸਿੰਘ ਮਾਨ ਦੀ ਗੱਲ ਸੀ ਨਾ, ਹੁਣ ਕਈ ਕਹਿੰਦੇ ਇੱਥੋਂ ਸਟੇਟ ਤੋਂ ਜਿਹੜਾ ਸਾਰਾਗੜ੍ਹੀ ਲੱਗਾ ਧਰਨਾ ਅਮਰ ਅੰਮ੍ਰਿਤਪਾਲ ਦੇ ਮੋਰਚੇ ਦਾ, ਉਥੋਂ ਕਈ ਲੋਕ ਕਹਿੰਦੇ ਕਿ ਧਰਨੇ ਤੇ ਇੱਦਾਂ ਕਰੋ, ਪਿੰਡ ਪਿੰਡ ਜਾਓ, ਪ੍ਰਚਾਰ ਕਰੋ, ਆਪਣੇ ਕੈਂਡੀਡੇਟ ਖੜ੍ਹੇ ਕਰ ਦਿਓ। ਇਹ ਆਮ ਗੱਲ ਚੱਲਦੀ ਆ। ਇੱਕ ਬਾਹਰੋਂ ਵੀ ਕਹਿੰਦਾ। ਮੈਂ ਇਹ ਗੱਲ ਦੱਸਦਾ ਕਿ ਜਦੋਂ ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਜਿੱਤਿਆ ਸੀ ਨਾ ਜੇਲ੍ਹ ਦੇ ਵਿੱਚੋਂ, ਉਦੋਂ ਅਕਾਲੀ ਦਲ ਨੇ ਆਪਣਾ ਕੈਂਡੀਡੇਟ ਨਹੀਂ ਸੀ ਖੜ੍ਹਾ ਕੀਤਾ, ਸਪੋਰਟ ਕੀਤੀ ਸੀ ਤੇ ਫਿਰ ਫਿਰ ਜਾ ਕੇ ਉਹ ਜਿੱਤਿਆ ਸੀ। ਤੇ ਜੇ ਕਹੇ ਜੀ ਅਸੀਂ ਅਸੀਂ ਅਕਾਲੀ ਦਲ ਦੇ ਵਰਖਲਾਫ ਕੈਂਡੀਡੇਟ ਖੜ੍ਹੇ ਕਰ ਦਈਏ ਜਾਂ ਇਹੋ ਜਿਹੀ ਜੇ ਤੁਹਾਡੀ ਕੋਈ ਮਨਸ਼ਾ ਲੈ ਕੇ ਚੱਲਦਾ, ਤੇ ਇਹਦੇ ਨਾਲ ਨੁਕਸਾਨ ਹੈ। ਔਰ ਅਸੀਂ ਚਾਹੁੰਦੇ ਕਿ ਜਿਹੜੇ ਬੰਦੀ ਸਿੰਘ ਇਹ ਵੀ ਰਿਹਾਅ ਹੋਣ। ਹੁਣ ਬੰਦੀ ਸਿੰਘਾਂ ਦੇ ਵਿੱਚੋਂ ਭਾਈ ਗੁਰਮੀਤ ਸਿੰਘ ਨੂੰ ਸ਼੍ਰੋਮਣੀ ਕਮੇਟੀ ਨੇ ਮਦਦ ਦਿੱਤੀ ਹੈ, ਹੋਰ ਕੋਈ ਜਥੇਬੰਦੀ ਤੇ ਨਹੀਂ ਗਈ। ਹੁਣ ਵੀ ਸ਼੍ਰੋਮਣੀ ਕਮੇਟੀ ਵੱਧ ਚੜ੍ਹ ਕੇ ਸਪੋਰਟ ਕਰ ਰਹੀ ਹੈ, ਮਸਲੇ ਚੁੱਕਣ ਰਹੀ ਆ। ਔਰ ਮੇਨ ਜਿਹੜੀ ਗੱਲ ਵਾ, ਮੈਂ ਸਾਰਿਆਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਚਾਹੁੰਦੇ ਕਿ ਬੰਦੀ ਸਿੰਘ ਰਿਹਾਅ ਹੋ ਜਾਣ, ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਹੋਣੀ, ਇਹਨਾਂ ਦੀ ਐਨ ਐਸ ਏ ਟੁੱਟ ਜੇ, ਇਹ ਬਾਹਰ ਹੋ ਜਾਣ, ਇਹ ਸਾਰੇ ਰਿਹਾਅ ਹੋਣ ਬਾਇੱਜ਼ਤ, ਤੇ ਉਹਦੇ ਵਾਸਤੇ ਅਕਾਲੀ ਦਲ ਨੂੰ ਪਾਵਰ ਵਿੱਚ ਲਿਆਉਣਾ ਬਹੁਤ ਜ਼ਰੂਰੀ ਹੈ, ਹੋਰ ਕੋਈ ਰਸਤਾ ਨਹੀਂ ਹੈ। ਔਰ ਜਿਹੜੇ ਲੋਕ ਕਹਿੰਦੇ ਨੇ ਕਿ ਅਸੀਂ ਬਹੁਤ ਜ਼ਿਆਦਾ ਪ੍ਰਚਾਰ ਕੀਤਾ, ਬੱਲੇ ਬੱਲੇ ਫਲਾਣੇ ਨੇ ਤੇ ਧੱਜੀਆਂ ਹੀ ਚੁੱਕ ਦਿੱਤੀਆਂ, ਭਾਜੋ ਇੰਨੇ ਬੰਦਿਆਂ ਨੇ ਅੰਮ੍ਰਿਤ ਛਕਾਤਾ, ਇੰਨਾ ਪ੍ਰਚਾਰ ਕਰਤਾ, ਉਹਨਾਂ ਵਾਸਤੇ ਸੁਣੋ, ਕੋਈ ਪ੍ਰਚਾਰ ਨਹੀਂ ਜੀ। ਸ਼੍ਰੋਮਣੀ ਕਮੇਟੀ ਵੀ ਚਲੋ ਕਹਿੰਦੀ ਹੈ ਸਾਡੀ ਧਰਮ ਪ੍ਰਚਾਰ ਕਮੇਟੀ, ਅਸੀਂ ਪ੍ਰਚਾਰ ਕਰਦੇ ਹਾਂ। ਫਿਰ ਟਕਸਾਲਾਂ ਵੀ ਕਹਿੰਦੀਆਂ ਵਾ, ਮਤਲਬ ਜਿੰਨੀਆਂ ਵਾ ਜਥੇਬੰਦੀਆਂ ਕਹਿ ਦਿਓ ਕਹਿੰਦੀਆਂ ਅਸੀਂ ਪ੍ਰਚਾਰ ਕਰਦੀਆਂ। ਔਰ ਇੱਕ ਇੱਕ ਆਹ ਵੀਡੀਓ ਸੁਣੋ, ਸਾਡੇ ਨੂੰ ਭਈਆਂ ਨੂੰ ਜ਼ਿਆਦਾ ਗਿਆਨ ਆ, ਆਹ ਸੁਣਿਓ।
बारह मार्च सिख इतिहास में बहुत ऐतिहासिक दिन माना गया है। आज के दिन बाबा बघेल सिंह जी, बाबा जस्सा सिंह अहलूवालिया जी के द्वारा दिल्ली फतेह की गई थी दोस्तों। और दोस्तों, मैं आज उस पुण्य तीर्थ स्थल मजनू टीला गुरुद्वारे के सामने ही खड़ा हूँ, बिल्कुल गेट पर हूँ। और दोस्तों, सुबह से मैंने अब तक काफी संगत से पूछा कि आज क्या है, सभी हंस के सिर हिला देते हैं, जी I don't know, हम नहीं जानते। दोस्तों बताइए, आज के दिन बाबा बघेल सिंह जी ने दिल्ली फतेह की थी अपने बारह हजार सिख सूरमाओं के साथ। बताइए दोस्तों, इतनी बड़ी ऐतिहासिक जीत को हमारी संगत नहीं पहचानती। दोस्तों, संगत का इसमें कोई दोष नहीं है, इतिहास ही हमें नहीं पढ़ाया जाता। दोस्तों, अभी मैंने गुरुद्वारे के कुछ भाईजियों से भी पूछा कि भाई जी नमस्कार, राम राम, आज जानते हैं आज क्या है? तो उन्होंने भी ना में ही सिर हिलाया। बताइए दोस्तों, इतनी बड़ी ऐतिहासिक जीत बाबा बघेल सिंह जी के द्वारा आज के दिन दिल्ली जीती गई थी। बारह मार्च सत्रह सौ तिरासी, ग्यारह मार्च सत्रह सौ तिरासी में बाबा बघेल सिंह जी की सेनाएं मजनू टीला पहुंची थी और बारह मार्च को उन्होंने दिल्ली को फतेह कर लिया था। मुगल बादशाह को घुटने के बल बैठाकर कोर्ट में हाजिरी लगाई और दोस्तों दिल्ली को बाबा जी ने फतेह किया और निशान साहब फहरा दिया और उसके बाद दिल्ली में श्री मजनू टीला गुरुद्वारा साहब की स्थापना की गई दोस्तों। लेकिन दोस्तों, विधि की विडंबना देखिए, इतने बड़े ऐतिहासिक दिवस को भुला दिया गया, कहीं कोई प्रचार।
ਦੇਖ ਲਓ, ਇਹ ਬੰਦਾ ਹਿੰਦੂ ਆ, ਇਹਨੂੰ ਪਤਾ ਕਿ ਬਾਰਾਂ ਮਾਰਚ ਨੂੰ ਬਾਬਾ ਬਘੇਲ ਸਿੰਘ ਤੇ ਜੱਸਾ ਸਿੰਘ ਆਹਲੂਵਾਲੀਆ ਨੇ ਬਾਰਾਂ ਮਾਰਚ ਨੂੰ ਦਿੱਲੀ ਫਤਿਹ ਕੀਤੀ ਸੀ। ਔਰ ਇਸ ਬੰਦੇ ਨੇ ਕਈ ਸਿੱਖਾਂ ਨੂੰ ਪੁੱਛਿਆ, ਗੁਰਦੁਆਰੇ ਦੇ ਗ੍ਰੰਥੀਆਂ ਨੂੰ ਪੁੱਛਿਆ ਕਿ ਅੱਜ ਬਾਰਾਂ ਮਾਰਚ ਆ ਜੀ, ਅੱਜ ਕਿਹੜਾ ਦਿਨ ਆ? ਕਹਿੰਦੇ ਜੀ ਸਾਨੂੰ ਪਤਾ ਨਹੀਂ। ਤੇ ਉਹਨਾਂ ਨੂੰ ਪਤਾ, ਭਈਆਂ ਨੂੰ ਪਤਾ। ਜਿਹੜੇ ਲੋਕ ਕਹਿੰਦੇ ਖਾਲਿਸਤਾਨ ਖਾਲਿਸਤਾਨ ਅਸੀਂ ਬਣਾਉਣਾ, ਠੀਕ ਆ, ਮੁਬਾਰਕ, ਬਣਾਉਣਾ ਚਾਹੀਦਾ। ਔਰ ਪਹਿਲੋਂ ਖਾਲਸੇ ਤੇ ਤਿਆਰ ਕਰ ਲਓ। ਖਾ ਇਹਨਾਂ ਆਪਣੀ ਜਿਹੜੀ ਨਵੀਂ ਜਨਰੇਸ਼ਨ ਵਾ, ਨਵੇਂ ਬੱਚੇ ਆ, ਇਹਨਾਂ ਨੂੰ ਸਿੱਖ ਇਤਿਹਾਸ, ਖਾਲਸੇ ਦੇ ਇਤਿਹਾਸ ਬਾਰੇ ਤੇ ਜਾਣੂ ਕਰਾਈਏ। ਇਹਨਾਂ ਨੂੰ ਤੇ ਪਤਾ ਹੀ ਨਹੀਂ ਕਿ ਬਾਰਾਂ ਮਾਰਚ ਨੂੰ ਬਾਬਾ ਬਘੇਲ ਸਿੰਘ ਹੁਣਾਂ ਨੇ ਦਿੱਲੀ ਫਤਿਹ ਕਰਾਈ ਸੀ, ਦਿੱਲੀ ਤੇ ਝੰਡਾ ਗੱਡਿਆ ਸੀ, ਨਿਸ਼ਾਨ ਸਾਹਿਬ ਗੱਡਿਆ ਸੀ ਔਰ ਬੜੀ ਤਗੜੇ ਦਿਨ ਸੀ। ਔਰ ਇਹ ਜਿਹੜਾ ਵੀਰ ਵਾ ਹਿੰਦੂ ਧਰਮ ਦੇ ਨਾਲ ਸੰਬੰਧਿਤ ਹੈ, ਕਹਿੰਦਾ ਵੇਖੋ ਜੀ, ਜਿਹੜਾ ਬੜੀ ਹੈਰਾਨਗੀ ਦੀ ਗੱਲ ਵਾ ਕਿ ਐਡਾ ਵੱਡਾ ਦਿਨ ਹੋਵੇ ਤੇ ਲੋਕਾਂ ਨੂੰ ਪਤਾ ਹੀ ਨਾ ਹੋਵੇ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਪਹਿਲੋਂ ਬੱਚਿਆਂ ਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਾਓ, ਉਹਨਾਂ ਨੂੰ ਸਿੱਖ ਇਤਿਹਾਸ ਬਾਰੇ ਪਤਾ ਹੋਵੇ ਕਿ ਜੇ ਕੋਈ ਬਾਹਰੋਂ ਆਣ ਕੇ ਪੁੱਛ ਲੇ ਕਿ ਅੱਜ ਦੇ ਦਿਨ ਕੀ ਹੋਇਆ ਸੀ, ਘੱਟ ਘੱਟੋ ਘੱਟ ਦੱਸ ਤੇ ਦੇਣ। ਸੋ ਪ੍ਰਚਾਰ ਕੋਈ ਨਹੀਂ ਜੇ ਹੈਗਾ ਤੇ ਇਸ ਚੱਕਰ ਨੂੰ ਤੁਸੀਂ ਟਾਰਗੇਟ ਕਰਕੇ ਇਹਦੀ ਆੜ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਾ ਕਰਿਓ। ਪਰ ਮੈਂ ਤੇ ਗੱਲ ਕਹਿਣਾ ਕਿ ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਅਕਾਲੀ ਦਲ ਨੇ ਸਾਡੇ ਜੋਧਪੁਰੀ ਵੀਰਾਂ ਨੂੰ, ਤਿੰਨ ਸੌ ਛਿਹੱਤਰ ਬੰਦਿਆਂ ਨੂੰ ਉਹਨਾਂ ਦੀ ਐਨ ਐਸ ਏ ਤੁੜਾਈ, ਉਹਨਾਂ ਦੇ ਕੇਸ ਲੜੇ, ਉਹਨਾਂ ਨੂੰ ਰਿਹਾਅ ਕਰਾਇਆ, ਉਹਨਾਂ ਦੇ ਫਿਰ ਮੁੜ ਵਸੇਬੇ ਕੀਤੇ, ਤੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਵੀ ਕੇਸ ਇਹ ਲੜਨਗੇ ਔਰ ਲੜਨ ਡਏ ਨੇ, ਕੰਮ ਕਰਨ ਡਏ, ਇਹਨਾਂ ਨੂੰ ਕੰਮ ਕਰਨ ਦਿਓ, ਇਹਨਾਂ ਦੇ ਕੰਮ 'ਚ ਅੜਚਣ ਨਾ ਪਾਓ। ਜੇ ਆਪਾਂ ਨਹੀਂ ਕਰ ਸਕਦੇ ਤੇ ਇਹ ਤੇ ਕਰਨ ਡਏ, ਇਹਨਾਂ ਨੂੰ ਕਰਨ ਦਈਏ। ਸਗੋਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲੋ। ਐਰਕੀ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਨੂੰ ਕਾਮਯਾਬ ਕਰੋ, ਚੋਣ ਨਿਸ਼ਾਨ ਤੱਕੜੀ ਤੇ ਵੋਟਾਂ ਪਾਓ। ਇੱਕ ਮੌਕਾ ਦਿਓ ਇਹਨਾਂ ਨੂੰ ਤੁਸੀਂ ਕਿ ਇੱਕ ਮੌਕਾ ਤੁਸੀਂ ਕੇਜਰੀਵਾਲ ਨੂੰ ਦਿੱਤਾ ਤੇ ਦਿੱਤਾ ਵੀ ਤੁਸੀਂ ਹੈ, ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ ਹੈਗੀਆਂ, ਇਹ ਹਕੀਕਤ ਹੈ। ਸੋ ਮੈਂ ਗੱਲ ਕਹਿਣਾ, ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਜਿਹੜੇ ਸ਼ਰਤਾਂ ਰੱਖਦੇ ਆ, ਕਿ ਜੇ ਇਹਨਾਂ ਨੇ ਸਮਝੌਤਾ ਕਰ ਲਿਆ ਤੇ ਆਹ ਹੋ ਜਾਊਗਾ, ਇਹਨਾਂ ਨੂੰ ਪਹਿਲੋਂ ਇਹ ਸ਼ਰਤਾਂ ਰੱਖਣੀਆਂ ਚਾਹੀਦੀਆਂ, ਪਹਿਲੋਂ ਆਹ ਮਸਲੇ ਨਹੀਂ। ਪਹਿਲੋਂ ਆਪਾਂ ਆਪਣੀ ਮਾਂ ਬੋਲੀ ਪਾਰਟੀ ਨੂੰ ਕਾਮਯਾਬ ਕਰੀਏ, ਇਹਨਾਂ ਨੂੰ ਤਾਕਤ ਤੇ ਲਿਆਈਏ, ਇਹਨਾਂ ਨੂੰ ਸੱਤਾ 'ਚ ਲਿਆਈਏ, ਇਹਨਾਂ ਨੂੰ ਪਾਵਰ 'ਚ ਲਿਆਈਏ, ਫਿਰ ਇਹਨਾਂ ਨੂੰ ਕਹੀਏ ਕਿ ਇਹ ਇਹ ਕੰਮ ਕਰੋ ਤੇ ਫਿਰ ਕੰਮ ਹੋਣਾ ਜੇ। ਇੰਨੇ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਇੱਕ ਜੂਨ ਨੂੰ ਪਾਰਲੀਮੈਂਟ ਦੀਆਂ ਵੋਟਾਂ ਪੈਣੀਆਂ। ਮੈਂ ਤੇ ਵੀਰੋ ਘਰ ਘਰ ਜਾ ਕੇ ਦੋ ਮਹੀਨੇ ਆ ਤੇ ਦੋ ਮਹੀਨੇ ਮੈਂ ਘਰ ਘਰ ਜਾ ਕੇ ਇਹ ਪ੍ਰਚਾਰ ਕਰੂੰਗਾ ਕਿ ਆਪਾਂ ਅਕਾਲੀ ਦਲ ਨੂੰ ਲਿਆਈਏ। ਅਕਾਲੀ ਦਲ ਆਊਗਾ ਤੇ ਬੰਦੀ ਸਿੰਘ ਜਿਹੜੇ ਬਾਹਰ ਆਉਣਗੇ, ਭਾਈ ਅੰਮ੍ਰਿਤਸਰ ਅੰਮ੍ਰਿਤਪਾਲ ਹੁਣਾਂ ਦੇ ਮਸਲੇ ਹੱਲ ਹੋਣਗੇ। ਆ ਹੁਣ ਵੇਖ ਲਓ, ਪੰਜਾਬ ਸਰਕਾਰ ਨੇ ਇੱਕ ਸਾਲ ਦੀ ਐਨ ਐਸ ਏ ਹੋਰ ਵਧਾਤੀ। ਇੱਕ ਰਾਗੀ ਸਿੰਘ ਆ, ਉਹ ਆਪੇ ਦੋ ਕੁ ਜਣੇ ਇਕੱਠੇ ਹੋ ਕੇ ਗੱਲ ਕਰਦੇ ਅਕਾਲ ਤਖਤ ਸਾਹਿਬ ਤੇ ਜਥੇਦਾਰ ਤੇ ਦਬਾਅ ਦਬਾਅ ਬਣਾਈ ਹੈ। ਪਰ ਕਿਉਂ ਦਬਾਅ ਬਣਾਈ ਹੈ? ਉਹ ਜੇ ਭਾਈ ਤੁਸੀਂ ਦਬਾਅ ਬਣਾਉਣਾ ਚਾਹੁੰਦੇ, ਸਰਕਾਰ ਤੇ ਬਣਾ ਲਓ। ਹੁਣ ਤੁਹਾਡੇ ਘਰੇ ਆਉਣਾ ਇਹਨਾਂ ਨੇ ਸਾਰੇ ਨੇ, ਕਰ ਲਿਓ ਗੱਲ। ਉਧਰ ਤੁਹਾਡਾ ਜ਼ੋਰ ਨਹੀਂ ਚੱਲਦਾ। ਔਰ ਇਹਨਾਂ ਦਾ ਆਪਣੇ ਆਪਣੀ ਪਾਰਟੀ ਦਾ, ਆਪਣੀ ਮਾਂ ਬੋਲੀ ਦਾ ਆਪਣਾ ਨੁਕਸਾਨ ਨਾ ਕਰੋ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ, ਇਹ ਨਾ ਕੰਮ ਕਰੋ। ਸਾਰੇ ਆਪਾਂ ਇਕੱਠੇ ਹੋਈਏ, ਇਕੱਠੇ ਹੋ ਕੇ ਹਮਲਾ ਮਾਰੀਏ ਤੇ ਭਾਈ ਅੰਮ੍ਰਿਤਪਾਲ ਹੁਣਾਂ ਨੂੰ ਵੀ ਆਪਾਂ ਬਾਇੱਜ਼ਤ ਰਿਹਾਅ ਕਰਾਈਏ। ਹੁਣ ਜਿਹੜੀ ਸਰਕਾਰ ਨੇ ਇੱਕ ਸਾਲ ਹੋਰ ਐਨ ਐਸ ਏ ਵਧਾਤੀ ਹੈ, ਇਹ ਲੜਾਈ ਥੋੜ੍ਹੀ ਜਿਹੀ ਲੰਮੀ ਆ ਤੇ ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੋ ਔਰ ਸਾਰੇ ਜਣੇ ਇਕਜੁੱਟ ਹੋ ਕੇ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਸਾਥ ਦਿਓ। ਤੇ ਜਿਹੜੇ ਬੰਦੇ ਕਹਿੰਦੇ ਨਾ ਬਾਦਲ ਨੇ ਆਹ ਕਰਤਾ, ਬੇਅਦਬੀਆਂ ਕਰਾਤੀਆਂ, ਉਹ ਕੁਛ ਵੀ ਨਹੀਂ ਹੈਗਾ। ਔਰ ਜਦੋਂ ਦਾ ਸਾਡੇ ਮਾਨਯੋਗ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉੱਨੀ ਸੌ ਚੁਰਾਸੀ ਦੀ ਯਾਦਗਾਰ ਬਣਾਈ ਨਾ, ਜਿਹੜਾ ਥੜੇ ਸਾਹਿਬ ਦੇ ਨਾਲ ਹੀ ਟਕਸਾਲ ਨੇ ਸ਼ਹੀਦਾਂ ਦੀ ਯਾਦਗਾਰ ਦੇ ਵਿੱਚ ਜਿਹੜੇ ਚੁਰਾਸੀ ਸ਼ਹੀਦ ਉਹਨਾਂ ਦੇ ਯਾਦਗਾਰ 'ਚ ਬਣਿਆ ਗੁਰਦੁਆਰਾ ਜਿਹੜਾ ਟਕਸਾਲ ਦੇ ਕੋਲ ਹੈ, ਸੇਵਾ ਕੀਤੀ ਹੈ। ਜਦੋਂ ਦੀ ਸੰਤ ਭਿੰਡਰਾਂ ਵਾਲੇ ਦੇ ਸ਼ਹੀਦਾਂ ਦੀ ਯਾਦਗਾਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਣਾਈ ਨਾ, ਉਦੋਂ ਤੋਂ ਹੀ ਸਾਰੀਆਂ ਸਿਆਸੀ ਪਾਰਟੀਆਂ ਅਕਾਲੀ ਦਲ ਦੇ ਮਗਰ ਹੱਥ ਧੋ ਕੇ ਪੈ ਗਈਆਂ। ਔਰ ਇੱਦਾਂ ਨਾ ਕਰੋ, ਪਛਾਣੋ, ਆਪਣਿਆਂ ਦੀ ਪਛਾਣ ਕਰੋ ਤੇ ਵੇਲਾ ਨਾ ਗਵਾਇਓ।
ਇੱਕ ਜੂਨ ਨੂੰ ਵੋਟਾਂ ਵਾ, ਆਪਾਂ ਵੱਧ ਚੜ੍ਹ ਕੇ ਪਾਈਏ ਤੇ ਅਕਾਲੀ ਦਲ ਨੂੰ ਕਾਮਯਾਬ ਕਰੀਏ, ਜਿਤਾਈਏ, ਤੇ ਫਿਰ ਜਿਹੜੇ ਕਿਸਾਨਾਂ ਦੇ ਮਸਲੇ ਵੀ ਹੱਲ ਹੋ ਜਾਣੇ ਆ ਤੇ ਬੰਦੀ ਸਿੰਘਾਂ ਦੇ ਵੀ ਹੋ ਜਾਣੇ ਆ। ਔਰ ਜਿਹੜੇ ਅੰਮ੍ਰਿਤਪਾਲ ਜਿਹੜਾ ਹੈਗਾ ਦੇ ਸਾਥੀ ਆ ਡਿਬਰੂਗੜ੍ਹ ਜੇਲ੍ਹ 'ਚ, ਇਹਨਾਂ ਦੇ ਮਸਲੇ ਵੀ ਤਾਂ ਹੀ ਹੱਲ ਹੋਣੇ ਜੇ। ਹੁਣ ਕੀ ਹੁਣ ਇਹਦਾ ਮਸਲਾ ਕੀ ਹੱਲ ਹੋ ਸਕਦਾ? ਕਿਉਂਕਿ ਐਨ ਐਸ ਏ ਤੇ ਵਧਾਤੀ ਗਵਰਨਮੈਂਟ ਇੱਕ ਸਾਲ ਲਈ ਹੋਰ। ਇਸ ਕਰਕੇ ਸਿਰਫ ਦੋ ਮਹੀਨੇ ਆ। ਇਹ ਜਦੋਂ ਵੋਟਾਂ ਬਣ ਗਈਆਂ, ਉੱਤੇ ਜਦੋਂ ਆਪਣੇ ਬੰਦੇ ਪਾਰਲੀਮੈਂਟ 'ਚ ਜਾਣਗੇ ਤੇ ਇਸ ਮਸਲੇ ਨੂੰ ਚੁੱਕਣਗੇ ਤੇ ਫਿਰ ਇਹ ਮਸਲੇ ਹੱਲ ਹੋਣੇ ਆ। ਆਪਾਂ ਇੱਕ ਦੂਜੇ ਦੀ ਵਿਰੋਧਤਾ ਛੱਡੀਏ। ਹੁਣ ਮੈਂ ਕਹਿੰਦਾ ਕਿ ਤੁਸੀਂ ਵੀ ਘਰ ਘਰ ਜਾ ਕੇ ਅਕਾਲੀ ਦਲ ਦਾ ਪ੍ਰਚਾਰ ਕਰੋ ਤੇ ਅਕਾਲੀ ਦਲ ਨੂੰ ਲਿਆਓ, ਤੇ ਫਿਰ ਆਪਾਂ ਬਾਦਲ ਸਾਹਿਬ ਨੂੰ ਜਾ ਕੇ ਕਵਾਂਗੇ, ਬੀਬਾ ਹਰਸਿਮਰਤ ਕੌਰ ਬਾਦਲ ਨੂੰ ਵੀ ਕਵਾਂਗੇ, ਵੇਖੋ ਜੀ, ਹੁਣ ਤੇ ਪ੍ਰਮਾਤਮਾ ਨੇ ਫਿਰ ਕਿਰਪਾ ਕੀਤੀ ਹੈ ਤੁਹਾਡੇ ਤੇ, ਤੁਹਾਨੂੰ ਮੌਕਾ ਦਿੱਤਾ, ਤੇ ਹੁਣ ਤੁਸੀਂ ਜਾ ਕੇ ਬੰਦੀ ਸਿੰਘਾਂ ਦੀ ਤੇ ਭਾਈ ਅੰਮ੍ਰਿਤਪਾਲ ਹੋਣਾਂ ਦੇ ਜਿਹੜੇ ਮਸਲੇ ਹੱਲ ਹੱਲ ਕਰਾਉਣ, ਤੇ ਹੱਲ ਇੱਦਾਂ ਹੀ ਹੋਣੇ ਜੇ। ਬਾਕੀ ਤੁਸੀਂ ਸਿਆਣੇ ਜੇ। ਮੈਂ ਤੇ ਤੁਹਾਨੂੰ ਸਾਫ਼-ਸਾਫ਼ ਠੇਠ ਪੰਜਾਬੀ 'ਚ ਗੱਲ ਕਰਤੀ, ਕਈ ਲੋਕੀ ਘੁਮਾ ਫਿਰਾ ਕੇ ਕਰਦੇ, ਮੈਂ ਸਿੱਧਾ ਹੀ ਕਰ ਦਿੱਤਾ ਕਿ ਇਹ ਇਹ ਆਹ ਮਸਲਾ ਹੱਲ ਹੋਣਾ ਜੀ। ਤੇ ਜੇ ਬੰਦੇ ਆਪੋ ਆਪਣੇ ਹੋਰ ਨਵੇਂ ਕੈਂਡੀਡੇਟ ਖੜ੍ਹੇ ਕਰਨਗੇ, ਮੁਖਾਲਫਤ ਕਰਨਗੇ, ਤੇ ਉਹ ਤੇ ਉਹ ਉਹ ਵੋਟਾਂ ਹੀ ਟੁੱਟਣੀਆਂ, ਵੋਟਾਂ ਫਿਰ ਵੀ ਨਹੀਂ ਟੁੱਟਣੀਆਂ, ਸਰਕਾਰ ਫਿਰ ਅਕਾਲੀ ਦਲ ਨੇ ਲੈ ਜਾਣੀ ਹੈ। ਜਿੱਤ ਅਕਾਲੀ ਦਲ ਨੇ ਜਾਣਾ। ਤੇ ਜੇ ਆਪਾਂ ਅੱਜ ਅਕਾਲੀ ਦਲ ਦੇ ਨਾਲ ਤੁਰਾਂਗੇ ਤੇ ਅਕਾਲੀ ਦਲ ਦੇ ਫਿਰ ਗੱਲ ਵੀ ਕਰਨ ਜੋਗੇ ਰਹਾਂਗੇ। ਜੇ ਆਪਾਂ ਮੁਖਾਲਫਤ ਹੀ ਕਰਦੇ ਰਹਾਂਗੇ ਤੇ ਫਿਰ ਕਿਹੜੇ ਮੂੰਹ ਨਾਲ ਅਸੀਂ ਜਾ ਕੇ ਕਹਿ ਸਕਦੇ ਹਾਂ ਕਿ ਤੁਸੀਂ ਇਹ ਨਹੀਂ ਇੱਦਾਂ ਕੰਮ ਕਰੋ। ਬੇਨਤੀ ਪ੍ਰਵਾਨ ਕਰੋ। ਸਾਨੂੰ ਜੋਧਪੁਰੀਆਂ ਨੂੰ ਬਾਦਲ ਸਾਹਿਬ ਨੇ ਛਡਾਇਆ, ਸ਼੍ਰੋਮਣੀ ਕਮੇਟੀ ਨੇ ਛਡਾਇਆ, ਅਕਾਲੀ ਦਲ ਨੇ ਛਡਾਇਆ, ਔਰ ਔਰ ਬੰਦੀ ਸਿੰਘਾਂ ਤੋਂ ਡਿਬਰੂਗੜ੍ਹ ਵਾਲੇ ਜਿਹੜੇ ਸਿੰਘਾਂ ਦਾ ਵੀ ਕੇਸ ਅਕਾਲੀ ਦਲ ਹੀ ਹੱਲ ਕਰ ਸਕਦਾ, ਹੋਰ ਕਿਸੇ ਨੇ ਨਹੀਂ ਜੇ ਕਰਨਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।